14 ਮਹੀਨੇ ਤੋਂ ਬਿਜਲੀ ਦਾ ਬਿੱਲ ਵੀ ਨਹੀਂ ਪੇ ਕੀਤਾ ਗਿਆ। ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਜਿਸ ਸ਼ਹੀਦ ਨੂੰ ਰਾਜਨੀਤਿਕ ਆਗੂ ਜਿਹੜੇ ਆ ਆਈਡੀਅਲ ਮੰਨਦੇ ਨੇ, ਜਦੋਂ 23 ਮਾਰਚ ਹੁੰਦੀ ਆ ਜਾਂ 28 ਸਤੰਬਰ ਹੁੰਦਾ ਜਾਂ 15 ਅਗਸਤ ਹੁੰਦੀ ਆ ਜਾਂ 26 ਜਨਵਰੀ ਹੁੰਦੀ ਆ, ਇੱਥੇ ਆ ਕੇ ਮੱਥੇ ਟੇਕਦੇ ਨੇ, ਉਹਨਾਂ ਦੇ ਗਲ ਵਿੱਚ ਫੁੱਲਾਂ ਦੀ ਮਾਲਾ ਪਾਉਂਦੇ ਨੇ। ਪਰ ਬੜੀ ਸ਼ਰਮਨਾਕ ਇਹ ਗੱਲ ਮੈਂ ਕਹਿ ਸਕਦਾ ਹਾਂ ਇਹਨਾਂ ਸਰਕਾਰਾਂ ਲਈ ਕਿ 14 ਮਹੀਨੇ ਹੋ ਗਏ ਇਸ ਸ਼ਹੀਦ ਭਗਤ ਸਿੰਘ ਦੇ ਘਰ ਦੇ ਅੱਗੇ ਪਾਰਕ ਬਣੀ ਆ, ਉਸ ਦਾ ਬਿਜਲੀ ਦਾ ਬਿੱਲ ਵੀ ਅਦਾ ਨਹੀਂ ਹੋ ਸਕਿਆ। ਕਿੰਨਾ ਬਿਜਲੀ ਦਾ ਬਿੱਲ ਜਿਹੜਾ ਪਿਆ, ਜਿਹੜਾ ਦੇਣ ਪੈਂਡਿੰਗ ਪਿਆ?
ਹਾਂਜੀ, ਲਗਭਗ ਲੱਖ ਦੇ ਉੱਪਰ, 1 ਲੱਖ 5-7 ਹਜ਼ਾਰ ਦੇ ਹੋ ਗਿਆ ਲਗਭਗ ਬਿੱਲ ਜੀ।
ਕਿੰਨੇ ਮਹੀਨੇ ਹੋ ਗਏ ਵੈਸੇ ਬਿੱਲ ਦਿੱਤੇ ਨੂੰ ਅੰਦਾਜ਼ਾ?
ਬਿੱਲ ਵੀ ਸਾਡੀ ਤਨਖਾਹ ਦੇ ਨਾਲ ਹੀ ਹੈ ਜੀ।
14 ਮਹੀਨੇ ਤੋਂ ਬਿਜਲੀ ਦਾ ਬਿੱਲ ਵੀ ਨਹੀਂ ਪੇ ਕੀਤਾ ਗਿਆ। ਭਗਵੰਤ ਸਿੰਘ ਮਾਨ ਜੀ ਦੇ ਹੁਣ ਦੇ ਇਸ ਰਾਜ ਦੇ ਬਿੱਲ ਜਿਹੜੀ ਆ ਇਹਨਾਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਔਰ ਇਹ ਵੀ ਪਤਾ ਲੱਗਾ ਕਿ ਬਿਜਲੀ ਦਾ ਬਿੱਲ ਵੀ ਜਿਹੜਾ ਇੱਥੇ ਰੁਕਿਆ ਪਿਆ। ਕਿੰਨਾ ਬਿਜਲੀ ਦਾ ਬਿੱਲ ਜਿਹੜਾ ਪਿਆ, ਜਿਹੜਾ ਦੇਣ ਪੈਂਡਿੰਗ ਪਿਆ?
ਹਾਂਜੀ, ਲਗਭਗ ਲੱਖ ਦੇ ਉੱਪਰ, 1 ਲੱਖ 5-7 ਹਜ਼ਾਰ ਦੇ ਹੋ ਗਿਆ ਲਗਭਗ ਬਿੱਲ ਜੀ।
ਕਿੰਨੇ ਮਹੀਨੇ ਹੋ ਗਏ ਵੈਸੇ ਬਿੱਲ ਦਿੱਤੇ ਨੂੰ ਅੰਦਾਜ਼ਾ?
ਬਿੱਲ ਵੀ ਸਾਡੀ ਤਨਖਾਹ ਦੇ ਨਾਲ ਹੀ ਹੈ ਜੀ।
14 ਮਹੀਨੇ ਤੋਂ ਬਿਜਲੀ ਦਾ ਬਿੱਲ ਵੀ ਨਹੀਂ ਪੇ ਕੀਤਾ ਗਿਆ।
ਹਾਂਜੀ, ਹਾਂਜੀ।
ਤੇ ਕਦੇ ਆਏ ਨਹੀਂ ਬਿਜਲੀ ਵਾਲੇ ਕੱਟਣ?
ਨਹੀਂ, ਬਿਜਲੀ ਵਾਲੇ ਆਂਦੇ, ਆਪਣਾ ਬਿੱਲ ਆਪਣਾ ਦੇ ਕੇ ਲੈ ਜਾਂਦੇ ਆ ਜੀ। ਬਿੱਲ ਪੇ ਉਧਰ ਆਪਣਾ ਸਲਿੱਪ ਰੀਡਿੰਗ ਲੈ ਜਾਂਦੇ ਆ, ਦੇ ਦਿੰਦੇ ਆ ਦਫ਼ਤਰ ਸੇ, ਐਸਡੀਐਮ ਦਫ਼ਤਰ, ਉਹ ਫਿਰ ਪੈਂਡਿੰਗ ਪਿਆ ਲੈ ਬਿਜਲੀ ਦਾ ਬਿੱਲ ਜੀ।